ਭਾਈ ਭਾਦ ਸਾਹਿਬ ਵਈ ਕੋਈ ਫਤਿਹ ਆ ਕੱਲ ਕੋਈ ਨਾ ਨਹੀਂ ਨਹੀਂ ਪਤਾ ਕੋਈ ਦੇਖਦੀ ਵਾਰੀ ਵਾਲਾ ਸਮਾਨ ਦੇ ਕੇ ਗਏ ਵਿੱਚ ਇਹ ਨਹੀਂ ਪਤਾ ਵੀ ਸਰਪਾਸ ਦੀਆਂ ਗੋਲੀਆਂ ਪਾ ਕੇ ਦੇ ਕੇ ਗਿਆ ਜਾਣ ਕੇ ਦੇ ਕੇ ਗਿਆ ਕਿਵੇਂ ਦੇ ਕੇ ਗਿਆ ਇਹਦੇ ਵਿੱਚੋਂ ਆ ਗੋਲੀਆਂ ਨਿਕਲ ਗਿਆ ਜੇ ਇਹ ਕੋਈ ਤੀ ਕਿਤੇ ਨੇਰਾ ਹੁੰਦਾ ਤੇ ਲਾਈਟ ਬੰਦ ਹੁੰਦੀ ਤੇ ਦੇਖ ਪਾਈਆਂ ਨਹੀਂ ਉਹ ਤਾਂ ਸਾਡੇ ਸੇਵਾਦਾਰਾਂ ਨੇ ਤਰਕੇ ਵੇਖ ਲਿਆ ਵੀ ਆ ਗੋਲੀਆਂ ਪਾ ਕੇ ਕੋਈ ਦੇ ਕੇ ਗਿਆ ਇਹ ਨਹੀਂ ਪਤਾ ਵੀ ਕੋਈ ਏਰਦੀਆਂ ਕਿ ਕਾਹਦੀਆਂ ਇਹ ਸਰਪਾਸ ਆ ਕਿ ਗੂਟੂ ਟਾਈਪ ਆ ਵੀ ਇਦਾਂ ਦੀ ਹਰ ਕੰਮ ਜੇ ਸਾਡੇ ਨਾਲ ਕਿਸੇ ਨੇ ਕਰਨੀ ਹੈ ਤੇ ਬਹੁਤ ਮਾਰੀ ਗੱਲ ਆ ਵੇਖੋ ਪਹਿਨੀ ਸੰਗਤ ਸੀ ਕਿ ਪਤਾ ਨਹੀਂ ਕਿਹੜੇ ਕਿਹਨਾਂ ਨੇ ਖਾਣੀ 100 150 ਬੰਦੇ ਨੇ ਖਾਣੀ ਸੀ ਇਹਦੇ ਵਿੱਚ ਬਗਾਮੀ ਸਾਡੀ ਕਮੇਟੀ ਦੀ ਹੋਣੀ ਸੀ ਜਿਹੜਾ ਕਿਹੜੇ ਤੁਹਾਡੀ ਅੱਖਾਂ ਵਿੱਚ ਤੀਆਂ ਇਹ ਵੀ ਇਦਾਂ ਦਾ ਕੰਮ ਨਾ ਕੀਤਾ ਜਾਵੇ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ ਤੇ ਇਹ ਅਸੀਂ ਪੁੱਛਣ ਵੀ ਕਰਾਂਗੇ ਕੈਮਰੇ ਵੀ ਦੇਖਾਂਗੇ ਕਿ ਕੱਲ ਕਿਹੜਾ ਘਰ ਪਰਿਵਾਰ ਦੇ ਕੇ ਗਿਆ ਹੈ ਵੀ ਇਹਨੇ ਕਿਉਂ ਸ਼ਰਾਰਤ ਕੀਤੀ ਇਦਾਂ ਦੀ ਤੇ ਕਿੰਨਾ ਵੱਡਾ ਪਾਪ ਸੀਗਾ ਜੇ ਸਾਡੇ ਨਾਲ ਕਿਸੇ ਦੀ ਦੁਸ਼ਮਣੀ ਹੈ ਨਾ ਤੇ ਹੱਥ ਜੋੜ ਕੇ ਅਸੀਂ ਕਮੇਟੀ ਸ਼ਦੋਂ ਤੱਕ ਤਿਆਰ ਆ ਪਰ ਇਹ ਵਜਾ ਕੰਮ ਨਾ ਕੋਈ ਕਰੇ ਕਿਉਂਕਿ ਇਹ ਤਾਂ ਸਾਡੀ ਪਾਪਾ ਜੀ ਵੀ ਪੈਂਤਿਆਂ ਸਾਡਾ ਤੇ ਮੇਰੀ ਵੀ ਮਿਹਨਤ ਪੱਲੇ ਨਹੀਂ ਪੈਣੀ ਤੇ ਉਹਨੂੰ ਮੈਂ ਖੇ ਕਰੂਗਾ ਜੇ ਕਿਸੇ ਦਾ ਮੇਰੇ ਨਾਲ ਕਿਸੇ ਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਲਾਕ ਡਾਟ ਹੈ ਇਦਾਂ ਨਾ ਕੱਢੋ ਮੈਨੂੰ ਸਿੱਧਾ ਕਹਿ ਦਿਓ ਵੀ ਤੂੰ ਗੁਰੂ ਘਰ ਦੇ ਬਾਹਰ ਜਾ ਮੈਂ ਹੱਥ ਵਲ ਕੇ ਬਾਹਰ ਹੋ ਜਾਵਾਂ ਪਰ ਇੰਦਾ ਹਰੇ ਕੰਮ ਨਾ ਕਰੋ ਇਹ ਬਹੁਤ ਮਾੜੀ ਹਰਕਤ ਆ ਵੇਖੋ ਇਹ ਜੇ ਬੰਦਿਆਂ ਨੂੰ ਕੋਈ ਨਾ ਕੋਈ ਯਰ ਹੋ ਜੰਦੀ ਕੋਈ ਬੰਦੇ ਬੁਆਰ ਹੋ ਜੰਦੇ ਮਰ ਜਾਂਦੇ ਤੇ ਬਦਨਾਮੀ ਗੁਰੂ ਸਾਹਿਬ ਦੀ ਗੁਰੂ ਘਰ ਦੀ ਵੀ ਹੋਣੀ ਸੀ ਪਿੰਡ ਦੀ ਸਾਰੇ ਪਿੰਡ ਦੀ ਹੋਣੀ ਜਗਲੇ ਕਹਿੰਦਾ ਸ਼ਕੂਰ ਗੁਰਦੁਆਰਾ ਸਾਹਿਬ ਆ ਹੋ ਗਿਆ ਇੰਦਾਂ ਦੀ ਹਰਕਤ ਕਰਨ ਤੋਂ ਬਾਅਦ ਆਜੋ ਇਹ ਅਸੀਂ ਦੰਗਾ ਕਰਾਂਗੇ ਬੰਦਾ ਵੀ ਕਿਹੜੇ ਬੰਦੇ ਨੇ ਹਰਕਤ ਕੀਤੀ ਹੈ ਪੰਚਾਇਤ ਦੇ ਵਿੱਚ ਸਦਾਗੇ ਬੰਦਿਆਂ ਦੇ ਵਿੱਚ ਸਦਾਗੇ ਤੇ ਇੰਦਾਂ ਦੀ ਕੋਈ ਵੀ ਸ਼ਰਾਤ ਅੱਗੇ ਤੋਂ ਬਾਅਦ ਅਸੀਂ ਮਤਲਬ ਗੇੜਾ ਦੇਖਦਾ ਰੱਛ ਲੈਣਾ ਉਹ ਵੀ ਬੰਦ ਕਰ ਦੋ ਬੇਸ਼ੱਕ ਇਹਨੇ ਵਾਰੀ ਕਟਾਉਣੀ ਵਾਰੀ ਕਟਾ ਜੇ ਸਾਨੂੰ ਉਸ ਤੇ ਉਸ ਚੀਜ਼ ਤੇ ਕੋਈ ਤਰਾਜ ਨਹੀਂ ਅਸੀਂ ਆਪ ਦਾ ਰੱਛ ਸਾਰਾ ਇੱਥੇ ਹੀ ਤਿਆਰ ਕਰਾਂਗੇ ਅੱਜ ਤੋਂ ਬਾਅਦ ਨਾ ਨਾ ਅਸੀਂ ਕਿਸੇ ਦਾ ਰੱਛ ਲੈਣਾ ਤੇ ਨਾ ਇੰਦਾਂ ਦਾ ਕਰਨਾ ਪਰ ਇਹ ਜਿਹੜਾ ਵੀ ਹੈਗਾ ਇਹ ਅਸੀਂ ਪੂਨਸ਼ਾਨ ਕਰਾਂਗੇ ਦਵਾਈ ਵੀ ਤੈਸ ਕਰਾਵਾ ਕਿ ਕਿਹੜੀ ਚੀਜ਼ ਆ ਕੀ ਪਾਈ ਹੈ ਬਾਈ ਕੋ ਖਾਨ ਸਾਹਿਬ ਬਾਈ